ਕਿਸਾਨ ਆਪਣੀ ਛੇ ਮਹੀਨਿਆਂ ਦੀ ਕਮਾਈ ਨੂੰ ਮੰਡੀ ਵਿੱਚ ਲੈ ਕੇ ਆਇਆ ਹੈ ਤੇ ਚਲੋ ਇਸ ਵਾਰ ਜਾ ਕੇ ਪੁੱਛਦੇ ਹਾਂ ਕਿ ਮੰਡੀ ਦੇ ਵਿੱਚ ਕਿਸਾਨ ਦੇ ਕੀ ਹਾਲਾਤ ਨੇ ਤੇ ਇਸ ਵਾਰ ਕਿਸਾਨ ਦੇ ਪੱਲੇ ਕੀ ਪੈ ਰਿਹਾ। ਕਿਸਾਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਕੀ ਹਾਲ ਹੈ ਲਣਦਾਰਾ?
ਠੀਕ ਹੈ।
ਝਾੜ ਦੀ ਕੀ ਰਿਪੋਰਟ ਆਈ?
ਜੇ ਸਹੀ ਗੱਲ ਪੁੱਛਾਂ ਜੀ, ਸਾਢੇ ਚਾਰ ਤੋਂ ਲੈ ਕੇ ਪੰਜ ਤੱਕ।
ਅੱਛਾ ਜੀ।
ਬਹੁਤ ਘੱਟ ਆ। ਆਹ ਹਲਦੀ ਰੋਗ, ਉੱਲੀ ਰੋਗ, ਇਹ ਤੇਲਾ, ਇਹੀ ਚੀਜ਼।
ਹਾਂਜੀ। ਹਾਂਜੀ, ਯਾਨੀ ਸਾਰਾ ਕੁਛ ਇਕੱਠਾ ਹੋ ਕੇ ਹੀ ਪੈ ਗਿਆ ਹੈ।
ਹਾਂ ਜੀ,
ਠੀਕ। ਤੇ
ਬਹੁਤ ਘੱਟ ਹੈ ਜੀ, ਸਾਰੇ ਹੀ ਫਿਰ ਰਹੇ।
ਹਾਂ, ਵਿਕਰੀ ਦਾ ਕੀ ਹਾਲ ਹੈ ਜੀ?
ਵਿਕਰੀ ਨਹੀਂ ਮੈਂ ਪੁੱਛਿਆ।
ਵਿਕਰੀ ਠੀਕ ਹੋ ਰਹੀ ਹੈ ਕਿ ਨਹੀਂ?
ਹਾਂ, ਠੀਕ ਹੀ ਹੋ ਰਹੀ ਹੈ।
ਠੀਕ।
ਵੈਸੇ ਤਲਾਈ ਸੀਗੀ ਅੱਜ ਆ ਸਾਰੀ ਤੁਲੀ ਤੋਂ ਪਤਾ ਲੱਗ ਜੂ।
ਅੱਛਾ ਜੀ।
ਹਾਂ, ਉਹ ਵੈਸੇ ਘੱਟ ਦੱਸਦੇ ਆ ਜੀ, ਕੋਈ ਸਾਢੇ ਚਾਰ ਕੁਇੰਟਲ ਦਾ, ਕੋਈ ਪੰਜ ਦਾ ਕਹਿ ਦਿੰਦਾ, ਜਾਣੀ
ਅੱਛਾ ਜੀ। ਅੱਛਾ ਜੀ। ਇਹ ਤੁਸੀਂ ਕਿਹੜੀ ਕਿਹੜੀ ਵੈਰਾਈਟੀ ਸੀਗੀ ਸਰ?
ਬਾਈ ਬੀ ਆਰ ਇੱਕ ਸੌ ਛੱਬੀ।
ਇੱਕ ਸੌ ਛੱਬੀ। ਤੇ ਪੂਸਾ ਦਾ ਤਾਂ ਕਾਫੀ ਨੁਕਸਾਨ ਦੱਸਦੇ ਨੇ, ਛੱਬੀ ਦਾ ਵੀ ਨੁਕਸਾਨ ਹੋ ਰਿਹਾ।
ਨੁਕਸਾਨ ਛੱਬੀ ਦਾ ਕੀ ਹੋ ਗਿਆ ਨਾ, ਬਰਸਾਤਾਂ ਪੈਣ ਕਰਕੇ, ਬਰਸਾਤ ਲਗਾਤਾਰ ਪਈ ਗਈ
ਅੱਛਾ ਜੀ। ਹਾਂਜੀ।
ਤੇ ਕਿਸਾਨਾਂ ਤੋਂ ਸਪਰੇਅ ਨਹੀਂ, ਸਪਰੇਅ ਕਰਨ ਦਾ ਟਾਈਮ ਨਹੀਂ ਲੱਗਿਆ।
ਠੀਕ।
ਉਹ ਸਪਰੇਅ ਨਾ ਹੋਣ ਕਰਕੇ ਹਲਦੀ ਲੱਗ ਗਈ, ਹਲਦੀ ਦਾ ਰੋਗ ਆ ਜਿਹੜਾ, ਬਸ ਉਹਦੇ ਕਰਕੇ ਬਹੁਤਾ ਨੁਕਸਾਨ, ਉਹਦੇ ਕਰਕੇ ਸੱਤਰ ਸੱਠ ਸੱਤਰ ਪਰਸੈਂਟ ਦਾ ਨੁਕਸਾਨ।
ਹਾਂਜੀ। ਠੀਕ ਹੈ। ਠੀਕ। ਤੇ ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਝਾੜ ਹਰੇਕ ਸਾਲ ਘਟਦਾ ਜਾ ਰਿਹਾ ਪਰ ਜ਼ਬਤੀ ਅੱਗੇ ਵੱਧਦੇ ਜਾ ਰਿਹਾ, ਉਹਦਾ ਕੀ ਰਾਜ ਹੈ ਜੀ?
ਹਾਂਜੀ ਹਾਂਜੀ। ਦੇਖੋ, ਜਿਹੜਾ ਹੁਣ ਕਿਸਾਨ ਕੋਲ ਹੁਣ ਜ਼ਮੀਨ ਘੱਟ ਹੈ, ਠੇਕੇ 'ਤੇ ਲਈ ਜਾਂਦੇ ਨੇ, ਫਿਰ ਹੌਲੀ ਹੌਲੀ ਆਪਦੀ ਵੇਚ ਦਿੰਦੇ ਆ ਕੁਛ ਨਾ ਕੁਛ।
ਹਾਂਜੀ। ਠੀਕ ਹੈ।
ਹਾਂਜੀ। ਹੁਣ ਜਿਵੇਂ ਐਤਕੀ ਘਾਟਾ ਪੈਣਾ, ਜਿਹੜਾ ਮਾੜਾ ਜ਼ਿਮੀਂਦਾਰ ਉਹਨੂੰ ਤਾਂ ਮਾਰਿਆ ਜਾਣਾ।
ਹਾਂਜੀ।
ਉਹ ਸਾਈਡ ਹੜ੍ਹਾਂ ਨੇ ਲੈ ਲਈ, ਆਹ ਸਾਈਡ ਝਾੜ ਨੇ ਲੈ ਲਈ।
ਹਾਂਜੀ। ਠੀਕ ਹੈ। ਤੇ ਆਪਣੇ ਵੱਲ ਵੀ ਗੌਰਮੈਂਟ ਨੂੰ ਕੁਛ ਸੋਚਣਾ ਚਾਹੀਦਾ ਵੀ ਇੱਧਰ ਵੀ ਕੁਛ।
ਹਾਂ, ਹੁਣ ਜੇ ਮਤਲਬ ਕੁਦਰਤੀ ਨੁਕਸਾਨ ਆ, ਕੋਈ ਨਾ ਕੋਈ ਕੋਈ ਬੋਨਸ ਵਗੈਰਾ ਜਾਂ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ,
ਹਾਂਜੀ।
ਜਿੰਨਾ ਵੀ ਗੌਰਮੈਂਟ ਕਰ ਸਕਦੀ ਆ।
ਹਾਂਜੀ।
ਹਾਂ, ਆਹ ਚੱਕਰ
ਕਿਹੜਾ ਪਿੰਡ ਹੈ ਬਾਈ?
ਮੇਰਾ ਤਾਂ ਮੋਟਾ ਹੀ ਪਿੰਡ।
ਧਮੋਟ। ਅੱਛਾ ਜੀ। ਚੰਗਾ, ਬਹੁਤ ਧੰਨਵਾਦ ਜੀ। ਹਾਂਜੀ, thank you. ਬਾਈ ਕਿਹੜਾ ਪਿੰਡ ਹੈ ਜੀ?
ਨਿਜ਼ਾਮਪੁਰ।
ਨਿਜ਼ਾਮਪੁਰ। ਇਹ ਐਤਕੀ ਕੀ ਝਾੜ ਦੀ ਪੋਜੀਸ਼ਨ ਹੈ ਜੀ?
ਚਾਰ ਤਾਂ ਵੀ ਠੀਕ ਜਿਹਾ ਹੀ ਹੈ, ਇੰਨਾ ਵਧੀਆ ਨਹੀਂ ਹੈਗਾ।
ਅੱਛਾ ਜੀ। ਕਿਹੜਾ ਬੀਜ ਬੀਜਿਆ ਸੀ ਤੁਸੀਂ?
ਛੱਬੀ।
ਛੱਬੀ। ਵੀ ਇਹ ਪੂਸਾ ਦਾ ਤਾਂ ਨੁਕਸਾਨ ਦੱਸਦੇ ਨੇ, ਛੱਬੀ ਦਾ ਵੀ ਨੁਕਸਾਨ ਹੋ ਰਿਹਾ।
ਛੱਬੀ ਦੇ ਵੀ
ਅੱਛਾ ਜੀ। ਕਿੰਨੀ ਕੁ ਵੱਡੀ ਹੈ ਸੀ?
ਅਸੀਂ ਵੱਢਿਆ ਚਾਰ ਕਿੱਲੇ, ਚਾਰ ਕਿੱਲੇ ਵੱਢੇ।
ਹਾਂਜੀ, ਚਾਰ ਕਿਲੋ। ਤੇ ਫਿਰ ਸਰਕਾਰ ਨੂੰ ਜਿਹੜਾ ਨੁਕਸਾਨ ਆ ਹੋ ਰਿਹਾ ਆਪਣੇ ਏਰੀਏ 'ਚ ਵੀ, ਇਹਦੇ ਬਾਰੇ ਵੀ ਆਪਾਂ ਨੂੰ ਵੀ ਥੋੜ੍ਹਾ ਮੁਆਵਜ਼ੇ ਬਾਰੇ ਦੇਖਣਾ ਚਾਹੀਦਾ ਹੈ।
ਸਰਕਾਰ ਨੇ ਆਪਾਂ ਨੂੰ ਕੀ ਦੇਣਾ?
ਨਹੀਂ ਦੇਣਾ ਜੀ ਕੁਛ।
ਅੱਗੇ ਕਿਹੜਾ ਦਿੰਦੀਆਂ ਨੇ ਇਹ।
ਅੱਛਾ ਜੀ। ਇ- ਇੱਕ ਸਦਾ ਹੀ ਕੁਐਸਚਨ ਹੋਰ ਵੀ ਆ ਵੀ ਦਿਨੋਂ ਦਿਨ ਝਾੜ ਦੇ ਵਿੱਚ ਗਿਰਾਵਟ ਆ ਰਹੀ ਹੈ ਹਰੇਕ ਸਾਲ, ਪਰ ਜ਼ਬਤੀ ਦਾ ਰੇਟ ਹਾਈ ਹੋ ਰਿਹਾ ਹੈ, ਇਹਦਾ ਇਹਦਾ ਕੀ ਰਾਜ ਹੈ?
ਇਹ ਲੋਕ ਜੂੜਾ ਖੇਡਦੇ ਆ, ਜੂੜਾ ਖੇਡਦੇ ਆ, ਜੂਆ ਖੇਡਦੇ ਆ।
ਹਾਂਜੀ, ਜੂਆ ਖੇਲਦੇ ਨੇ। ਅੱਛਾ ਜੀ।
ਹੁਣ ਜਿਹਦੇ ਆਲੂ ਔਰ ਮੱਕੀ ਦੇ ਪੈਸੇ ਵੱਟੇ ਗਏ,
ਹਾਂਜੀ
ਮੱਕੀ ਵੀ ਵਾਲੇ ਪਹਿਲਾਂ ਬੀਜ ਗਏ ਲੱਖ ਰੁਪਈਏ, ਨੱਬੇ ਹਜ਼ਾਰ ਤੋਂ ਲੱਖ ਤੱਕ ਮੱਕੀ ਬਰਸਾਤ ਤੋਂ ਪਹਿਲਾਂ।
ਹਾਂਜੀ,
ਜਿਹੜੇ ਪਿੱਛੋਂ ਰਹਿ ਗਏ ਉਹ ਤਾਂ ਚਾਲੀ ਹਜ਼ਾਰ 'ਤੇ ਵੀ ਰਹਿ ਗਏ।
ਠੀਕ ਹੈ,
ਉਹੀ ਕਿੱਲੇ ਦੀ ਮੱਕੀ, ਖਰਚਾ ਪੈ ਗਿਆ ਉਹਨਾਂ ਨੂੰ, ਬਚਦਾ ਕੁਛ ਨਹੀਂ।
ਠੀਕ ਹੈ।
ਇਹ ਕਰਕੇ ਜਿਹਦਾ ਹੁਣ ਨੱਬੇ ਹਜ਼ਾਰ ਨੂੰ ਕਿੱਲਾ ਮੱਕੀ ਦਾ ਵਿਕ ਰਿਹਾ, ਉਹ ਆਪੀ ਰੇਟ ਵਧਾ ਰਹੇ।
ਹੂੰ
ਜਿਹੜਾ ਹੁਣ ਘਾਟੇ ਵਾਲਾ ਘਾਟੇ ਵਾਲਾ,
ਤੇ ਪਰ ਜੀਰੀ ਘਾਟੇ ਦਾ ਸੌਦਾ ਇਸ ਵਾਰ।
ਜਿਹਦੀ ਦਾ ਇਹਦੀ ਘਾਟੇ ਸੌਦਾ ਐਤਕੀ। ਉੱਧਰਲੇ ਲੋਕ ਹੜ੍ਹ ਨੇ ਮਾਰ ਲਏ, ਅਸੀਂ ਘਾਟੇ ਨੇ ਮਾਰ ਲੈਣੇ,
ਅੱਛਾ ਜੀ, ਠੀਕ ਹੈ, ਵੀ ਉਧਰ ਹੜ੍ਹ ਨੇ ਮਾਰ ਲਏ, ਇੱਧਰ ਘੱਟ ਨੇ ਮਾਰ ਲਏ।
ਘਾਟੇ ਨੇ ਮਾਰ, ਹਿਸਾਬ ਬਰਾਬਰ ਹੀ।
ਹਾਂਜੀ ਹਾਂਜੀ।
ਹੁਣ ਮੈਂ ਚਾਰ ਦਿਨ ਪੰਜ ਦਿਨ ਹੋ ਗਏ ਮਲੇਰਕੋਟਲੇ ਗਿਆ ਸੀ, ਉੱਥੇ ਪੁੱਛਿਆ, ਉਹ ਕਹਿੰਦੇ ਵੀ ਜਿਹੜੀ ਸੱਤਰ ਅੱਸੀ ਹਜ਼ਾਰ ਦੀ ਹੁੰਦੀ, ਪੰਜਾਹ ਹਜ਼ਾਰ ਦੀ ਨਹੀਂ ਹੋ ਰਹੀ। ਸੋਲਾਂ ਬਾਨਵੇਂ ਹਜ਼ਾਰ ਪੰਦਰਾਂ ਸੌ ਨੌ ਵੀ ਤਿੰਨ ਕੁਇੰਟਲ ਤੋਂ ਥੱਲੇ ਝਾੜ ਆ ਗਿਆ, ਨਹੀਂ ਚਾਰ ਕੁਇੰਟਲ ਉੱਤੇ ਝਾੜ ਹੁੰਦਾ ਉਹਦਾ।
ਅੱਛਾ ਜੀ, ਠੀਕ। ਤੇ ਜਿਹੜੀ ਆਪਣਾ ਗੌਰਮੈਂਟ ਦੀ ਖਰੀਦ ਦਾ ਕੀ ਹਾਲ ਹੈ?
ਖਰੀਦ ਦਾ ਜੇ ਐਡੀ ਕੋਈ ਹੈ ਨਹੀਂ।
ਅੱਛਾ ਜੀ। ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ 'ਚ?
ਮੈਂ ਆਹ ਬਰਸਾਤ 'ਚ ਆਇਆ ਨਹੀਂ ਮੈਂ ਪਹਿਲਾਂ ਵੇਚ ਗਿਆ ਦੋ ਕਿੱਲੇ ਪਹਿਲਾਂ ਵੇਚ, ਉਹਦਾ ਸਾਲ ਨਹੀਂ ਵੇਚ ਗਿਆ ਸੀ, ਉਹ ਪੰਜ ਤਰੀਕ ਨੂੰ ਆਇਆ।
ਅੱਛਾ ਅੱਛਾ ਜੀ, ਅੱਛਾ।
ਆਹ ਹੁਣ ਦੋ ਵਾਰੀ ਬਰਸਾਤ ਆ ਗਈ ਵਿੱਚ, ਆਹ ਹੁਣ ਤੋਲ ਦਊਂਗਾ।
ਹੂੰ ਡੋਡੀ ਦਾ ਅਟੈਕ ਹੈ।
ਤੇ ਥੋੜੀ ਹੈ
ਅੱਛਾ, ਯਾਨੀ ਡੋਡੀ ਤੋਂ ਬਗੈਰ ਵੀ ਝਾੜ ਦੇ ਉੱਤੇ ਮਾਰ ਪੈ ਰਹੀ ਹੈ।
ਪੈ ਰਹੀ,
ਠੀਕ।
ਯਾਨੀ ਜਿਹੜੀ ਅੱਗੇ ਸਾਢੇ ਛੇ ਪੌਣੇ ਸੱਤ ਤੱਕ ਚਲੀ ਜਾਂਦੀ ਸੀ ਡੋਡੀ ਤੋਂ ਬਿਨ ਸੱਬੀ ਜੀਰੀ, ਉਹ ਪੰਜ ਸਵਾ ਪੰਜ, ਯਾਨੀ ਪੰਜ ਤੋਂ ਵੀ ਥੱਲੇ ਆ ਬਹੁਤੇ ਲੋਕ।
ਹਾਂਜੀ ਹਾਂਜੀ ਹਾਂਜੀ। ਜਿਸ ਤਰੀਕੇ ਨਾਲ ਹੀ ਜਿਹੜੇ ਐਨ ਆਰ ਆਈ ਵੀਰ ਨੇ ਕਾਫੀ ਮਦਦ ਕਰਦੇ ਨੇ ਹੜ੍ਹ ਪੀੜਤਾਂ ਦੀ, ਉਹਨਾਂ ਨੂੰ ਹੁਣ ਆਪਣੇ ਏਰੀਏ 'ਚ ਵੀ ਜ਼ਬਤੀ ਤੋਂ ਉਹਨਾਂ ਨੂੰ ਕੋਈ ਰਾਹਤ ਦੇਣੀ ਚਾਹੀਦੀ ਹੈ ਜੱਟ ਨੂੰ?
ਦੇਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ, ਪਰ ਇਹ ਆਪਣੇ ਲੋਕ ਨਹੀਂ ਖੜਦੇ।
ਹਾਂਜੀ। ਅੱਛਾ।
ਆਪਣੇ ਲੋਕ ਇੱਕ ਦੂਜੇ ਦੇ ਉੱਤੇ ਜੀ ਜਾਂਦੇ ਆ, ਉਹਨੇ ਰੇਟ ਘਟਾਤਾ ਜੀ, ਕਾਹਤੇ ਘਟਾ
ਤੇ ਫਿਰ ਸੈਂਟਰ ਜਾਂ ਹੋਰ ਸਰਕਾਰਾਂ ਨੇ ਤਾਂ ਲੜਨ ਦੀ ਲੋੜ ਹੀ ਨਹੀਂ, ਅਸੀਂ ਆਪ ਦੇ ਵਿੱਚ ਹੀ ਲੜੀ ਜਾਂਦੇ ਹਾਂ।
ਨਹੀਂ, ਇਹ ਹੋਣੀ ਚਾਹੀਦੀ।
ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ ਟਾਈਮ ਦੇਣ ਦਾ, thank you. ਝਾੜ ਦਾ ਕੀ ਹਾਲ ਚੱਲ ਇਸ ਬਾਰੇ?
ਝਾੜ ਦਾ ਜੀ ਹਜੇ ਤਾਂ ਥੋੜੀ ਵੱਢੀ ਆ, ਪੂਰੀ ਜਾਣਕਾਰੀ ਨਹੀਂ ਹਜੇ।
ਅੱਛਾ ਜੀ, ਅੱਛਾ ਜੀ,
ਹਾਂਜੀ, ਥੋੜੀ ਜਿਹੀ ਵੱਢੀ ਹਰਾ ਹਰਾ ਬੀਜਣ ਵਾਸਤੇ, ਪੱਠੇ ਬੀਜਣ ਵਾਸਤੇ।
ਅੱਛਾ ਜੀ।
ਵੈਸੇ ਘੱਟ ਰਹੂ ਝਾੜ।
ਠੀਕ ਹੈ।
ਹਾਂਜੀ,
ਕਿੰਨੇ ਕੁ ਪਰਸੈਂਟ ਦਾ ਨੁਕਸਾਨ ਹੋ ਸਕਦਾ?
ਜਿਵੇਂ ਅੱਗੇ ਤੀਹ ਦਾ ਸੀ ਤਾਂ ਐਤਕੀ ਸਮਝ ਲਓ ਬਈ ਬਾਈ ਤੇਈ ਦਾ ਮਸਾਂ ਨਿਕਲੂ।
ਠੀਕ ਹੈ।
ਹਾਂ ਜੀ, ਬਾਈ ਤੇਈ ਚੌਵੀ ਬਸ।
ਠੀਕ।
ਇੰਨਾ ਝਾੜ ਨਹੀਂ,
ਠੀਕ।
ਇਸ ਤੋਂ ਜ਼ਿਆਦਾ ਨਹੀਂ।
ਕਿਹੜਾ ਪਿੰਡ ਆ ਵੀਰ ਜੀ?
ਪਿੰਡ ਚਾਪੜਾ।
ਛਾਪੜਾ।
ਹਾਂਜੀ,
ਚੰਗਾ ਜੀ, thank you.
Okay.
ਪਿੰਡ ਹੈ ਜੀ ਤੁਹਾਡਾ?
ਦਊ ਮਾਜਰਾ ਜੀ।
ਡਾਊ ਮਾਜਰਾ। ਤੁਹਾਡੇ ਬਾਰੇ ਪਤਾ ਕਰਨਾ ਸੀ, ਕੀ ਹਾਲਾਤ ਨੇ ਝਾੜ ਦੇ?
ਬਹੁਤ ਮਾੜੇ ਜੀ, ਮਾੜੇ ਬਹੁਤ।
ਹਾਂਜੀ। ਅੱਛਾ ਜੀ, ਠੀਕ। ਕਿੰਨਾ?
ਛੱਬੀ ਝੋਨਾ ਲੋਕਾਂ ਦਾ ਤੇਈ ਚੌਵੀ ਕੁਇੰਟਲ ਦਾ ਨਿਕਲ ਰਿਹਾ ਜੀ।
ਇਹ ਛੱਬੀ ਨੂੰ ਵੀ ਪ੍ਰੋਬਲਮਾਂ ਨਾਲ ਤਾਂ ਪੂਸਾ ਨੂੰ ਕੱਲੀ ਨੂੰ ਕਹਿੰਦੇ।
ਹਾਂਜੀ, ਨਹੀਂ, ਮ- ਸਾਰੀਆਂ ਨੂੰ ਹੀ ਹੈ ਜੀ, ਵੈਦਰ ਨੇ ਤਾਂ ਸਭ ਨੂੰ ਹੀ ਫਾਲਟ ਪਾਇਆ।
ਅੱਛਾ ਜੀ। ਇਹ
ਪੰਦਰਾਂ ਸੌ ਨੌ ਤੇ ਤੇਰਾਂ ਚੌਦਾਂ ਕੁਇੰਟਲ ਦੀ ਹੈ, ਛੱਬੀ ਤੇਈ ਚੌਵੀ ਦੀ ਹੈ। ਕੀ ਕਹਿਣਾ ਕਿਸੇ ਦਾ ਕਿੱਲਾ ਵੱਧ ਨਿਕਲਿਆ ਆਇਆ ਹੋਵੇ, ਟੋਟਲ ਐਵਰੇਜ ਉਹੀ ਬਾਈ ਤੇਈ ਇੱਥੇ ਹੈ।
ਜਾਣੀ ਘੱਟ ਹੈ। ਇਹ ਇੱਕ ਗੱਲ ਸਾਲੀ ਸਮਝ ਤੋਂ ਬਾਹਰ ਆ ਕਿ ਝਾੜ ਹਰੇਕ ਸਾਲ ਘਟ ਰਿਹਾ ਪਰ ਜ਼ਬਤੀਆਂ ਵੱਧ ਰਹੀਆਂ ਨੇ, ਇਹਦਾ ਇਹਦਾ ਕੀ ਰਾਜ ਹੈ?
ਜ਼ਮੀਨਾਂ ਘਟੀ ਜਾਂਦੀਆਂ ਨੇ ਜੀ, ਮਿਰਗ ਤ੍ਰਿਸ਼ਨਾ ਗਾਹਾਂ ਦੀ। ਹੁਣ ਜੀਰੀ ਨੇ ਮਾਰ ਲਏ, ਹੁਣ ਆਸ ਹੋ ਗਈ ਆਲੂ ਬਚਾ ਲੈਣਗੇ, ਆਲੂ ਮਾਰ ਲੈਣਗੇ, ਫਿਰ ਮੱਕੀ ਦੀ ਆਸ ਹੋ ਜੂ।
ਅੱਛਾ ਜੀ।
ਬਸ ਇਹ ਕੁੱਤੇ ਝਾਕ ਦੇ ਵਿੱਚ ਹੋਈ ਜਾਂਦਾ ਜੀ।
ਫਿਰ ਜਾਣੀ ਆਪ ਮਰ ਜਾਂਗੇ।
ਹਾਂ ਬਸ।
ਠੀਕ ਹੈ, ਬਹੁਤ ਧੰਨਵਾਦ ਜੀ। ਹਾਲਾਤ ਨਹੀਂ ਇਸ ਵਾਰ?
ਝਾੜ ਤਾਂ ਜੀ ਘੱਟੇ ਨੇ ਜੀ,
ਝਾੜ ਦਾ ਮੱਤੇ।
ਹੈ ਜੀ।
ਘੱਟੇ ਨੇ ਜੀ ਝਾੜ, ਕਾਫੀ ਘੱਟ ਆ।
ਕਿੰਨਾ ਕੁ ਘੱਟ ਹੈ ਫਿਰ ਵੀ? ਅੱਛਾ ਜੀ। ਕਿਹੜੀ ਅਹ, ਫਸਲ ਆ ਵੀ ਛੱਬੀ ਕੁ?
ਛੱਬੀ ਛੱਬੀ ਦਾ ਤਾਂ ਬਹੁਤ ਘੱਟ ਹੈ, ਛੱਬੀ ਦਾ ਸਾਢੇ ਕੁ ਪੰਜ ਵੀ ਨਿਕਲਦਾ।
ਅੱਛਾ ਜੀ। ਤੇ ਤੁਹਾ ਤੁਸੀਂ ਵੀ ਲੈ ਕੇ ਆਏ?
ਹਾਂ ਜੀ ਹਾਂ।
ਕੀ ਹੈ ਹੈ ਨਹੀਂ ਕੋਈ ਚੰਗੀ ਰਿਪੋਰਟ?
ਨਹੀਂ ਨਹੀਂ, ਪੰਜ ਪੁੰਜ ਦਾ ਮਸਾਂ ਹੀ ਨਿਕਲਦਾ ਜੀ, ਜਿਹੜੀ ਚੰਗੀ ਫਸਲ ਆ ਤਕੜੀ।
ਅੱਛਾ ਜੀ। ਫਿਰ ਇਹ ਗੌਰਮੈਂਟ ਨੂੰ ਆਪਣੇ ਏਰੀਏ ਵੱਲ ਵੀ ਧਿਆਨ ਦੇਣਾ ਚਾਹੀਦਾ ਥੋੜ੍ਹਾ ਮੁਆਵਜ਼ੇ ਦਾ, ਹੈਂ। ਤੇ ਇੱਕ ਇੱਕ ਸਮਝ ਤੋਂ ਬਾਹਰ ਹੈ ਜਿਹੜੀ ਹਮੇਸ਼ਾ ਝਾੜ ਘਟ ਰਿਹਾ ਹੁਣ ਇਸ ਟਾਈਮ ਤੇ ਜ਼ਬਤੀ ਕਿਉਂ ਵੱਧ ਰਹੀ ਹੈ ਜੀ?
ਜਾਤੀ ਤਾਂ ਇਹ ਆਈ ਵੀ ਲੋਕ ਤਿੰਨ ਫਸਲਾਂ ਨੂੰ ਪਏ ਹੋਏ ਆ ਨਾ, ਤਿੰਨ ਫਸਲਾਂ ਕਰਕੇ ਅਗਲਾ ਰੇਟ ਚੱਕੀ ਜਾਂਦਾ।
ਅੱਛਾ ਜੀ। ਠੀਕ।